ਮੁਲਾਜ਼ਮਾਂ ਨੂੰ ਸਰਕਾਰੀ ਤਨਖਾਹਾਂ ਮਿਲਦੀਆਂ ਨੇ, ਪਰ ਸਰਕਾਰੀ ਤਨਖਾਹਾਂ ਦੇ ਨਾਲ ਵੀ ਇਹਨਾਂ ਦੇ ਢਿੱਡ ਭਰਦੇ ਨਜ਼ਰ ਨਹੀਂ ਆ ਰਹੇ, ਜਿਹਦੇ ਚੱਲਦੇ ਇਹਨਾਂ ਦੇ ਵੱਲੋਂ ਰਿਸ਼ਵਤ ਲਈ ਜਾਂਦੀ ਹੈ। ਰਿਸ਼ਵਤ ਦਾ ਬੋਲਬਾਲਾ ਹਲੇ ਵੀ ਜਿਹੜਾ ਕਿ ਨਜ਼ਰ ਆ ਰਿਹਾ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਇੱਕ ਪਟਵਾਰੀ ਨੂੰ 25,000 ਰੁਪਏ ਦੀ ਰਿਸ਼ਵਤ ਲੈਂਦਿਆਂ ਕਾਬੂ ਕੀਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਥੋੜਾ ਜਿਹਾ ਦੱਸ ਦਿਓ ਜੀ ਕੀ ਮਾਮਲਾ, ਮੇਨ ਮੇਨ ਦੱਸ ਦਿਓ।
ਕੋਈ ਇੰਤਕਾਲ ਦੇ ਬਦਲੇ ਪੈਸੇ ਮੰਗਦਾ ਸੀ 25,000।
ਕਿੰਨੇ ਕੁ ਰੁਪਏ ਮੰਗਿਆ ਗਿਆ ਸੀ?
25,000।
25,000 ਰੁਪਏ। ਸਰ, ਕਿੰਨੇ ਸਮੇਂ ਤੋਂ ਮੰਗ ਰਿਹਾ ਸੀਗਾ?
ਰਿਕਾਰਡਿੰਗ ਲੈ ਕੇ ਆਏ ਸੀ ਤੁਸੀਂ ਆਫਿਸ ਐਸਐਸਪੀ ਸਾਹਿਬ।
ਤੇ ਨਹੀਂ, ਉਹ ਤਾਂ ਕਰਾਂਗੇ, ਤਾਂ ਆ ਜਾਏਗੀ।
ਕੰਪਲੇਨੈਂਟ ਹੈਗਾ। ਕੰਪਲੇਨੈਂਟ ਆ ਗਿਆ।
ਕਾਰਵਾਈ ਕਿ ਨਹੀਂ ਤੁਹਾਨੂੰ?
ਇੰਸਪੈਕਟਰ ਯੋਗੇਸ਼
ਤੇ ਕੁਝ ਬਰਾਮਦ ਹੋਇਆ ਜੀ ਮੌਕੇ ਤੋਂ?
ਹਾਂਜੀ, ਮੌਕੇ ਤੋਂ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਸਿੰਘ ਡਿਪਟੀ ਜੀ।
ਕੀ ਹੋਇਆ, ਕੀ ਕਿਹੜੀ ਜਗ੍ਹਾ ਮਾਮਲਾ ਹੈ?
ਅੱਜ ਜੀ ਸਰਕਾਰ ਦੀ ਪੋਲ ਖੁੱਲੀ ਹੈ। ਜਿਹੜੇ ਸਰਕਾਰ ਨੇ ਰੱਖੇ ਨੇ ਨਵੇਂ-ਨਵੇਂ ਪਟਵਾਰੀ ਜਾਂ ਹੋਰ ਕਿਸੇ ਮਹਿਕਮੇ ਜਿੰਨੇ ਵੀ ਕੰਮ ਕਰਦੇ ਨੇ ਮੁਲਾਜ਼ਮ, ਸੀਨੀਅਰ ਅਫਸਰ, ਅੱਜ ਉਹਨਾਂ ਦੀਆਂ ਕਰਤੂਤਾਂ ਲੋਕਾਂ ਦੇ ਸਾਹਮਣੇ ਆਈਆਂ ਨੇ। ਸ਼ਰੇਆਮ 25,000 ਰੁਪਏ ਰਿਸ਼ਵਤ ਲੈਂਦੇ ਪਟਵਾਰੀ ਸਾਹਿਬ ਨੂੰ ਵਿਜੀਲੈਂਸ ਨੇ ਰੰਗੇ ਹੱਥੀਂ ਫੜਿਆ ਤੇ ਉਹਨੂੰ ਆਪਣੇ ਹੁਣ ਨਾਲ ਲੈ ਗਏ ਨੇ ਜੀ। ਤੇ ਇਹ ਕੰਮ ਇਹ ਨਹੀਂ ਵੀ ਇਕੱਲੇ ਪਟਵਾਰੀ, ਹੋਰ ਵੀ ਕਿਸੇ ਵੀ ਮਹਿਕਮੇ ਚੱਲੋ, ਸਾਰੇ ਪਾਸੇ ਕੋਈ ਛੋਟੇ ਤੋਂ ਛੋਟਾ ਕੰਮ ਕਰਾਉਣ ਦੀ ਰਿਸ਼ਵਤ ਜਿਹੜੀ ਆ ਉਹ ਬੰਦੇ ਦੀ ਮਹੀਨੇ ਦੀ ਕਮਾਈ ਤੋਂ ਉੱਤੇ ਮੰਗੀ ਜਾ ਰਹੀ ਹੈ, ਜਿਹਦੇ ਨਾਲ ਆਮ ਲੋਕ ਵਿਚਾਰੇ ਲੁੱਟੇ ਜਾ ਰਹੇ ਨੇ, ਕੁੱਟੇ ਜਾ ਰਹੇ ਨੇ, ਭੁੱਖੇ ਮਰਨ ਦੇ ਤਾਦਾਦ ਤੇ ਜਨਤਾ ਆਈ ਹੋਈ ਆ। ਆਮ ਬੰਦੇ ਦੀ ਕੋਈ ਸੁਣਵਾਈ ਨਹੀਂ।
ਕੀ ਕੰਮ ਕਰਾਉਣਾ ਸੀ ਜਿਹੜਾ 25,000?
ਇੱਕ ਫਰਦ ਕੋਈ ਪੁਰਾਣੀ ਉਹਨਾਂ ਨੇ ਕਢਾਣੀ ਸੀ, ਉਹਦਾ 25,000 ਰੁਪਏ ਰਿਸ਼ਵਤ ਮੰਗੀ ਗਈ ਹੈ।
ਅੱਛਾ, ਕਿਹੜਾ ਏਰੀਆ ਤੇ ਕਿਹੜਾ?
ਏਰੀਆ ਜੀ ਹੈਬੋਵਾਲ ਦੇ ਵਿੱਚ ਪੈਂਦਾ ਜੀ, ਚੂੜਪੁਰ ਰੋਡ, ਉਹਦੇ ਨਾਲ ਹੀ ਆ ਜਵਾਲਾ ਸਿੰਘ ਚੌਂਕ, ਉੱਥੇ ਪਟਵਾਰਖਾਨਾ ਹੈ ਜੀ, ਉੱਥੇ ਦੀ ਘਟਨਾ ਹੈ। ਵਿਜੀਲੈਂਸ ਵਾਲੇ ਲੈ ਗਏ ਨਹੀਂ, ਕੋਈ ਵਿਜੀਲੈਂਸ ਨੇ ਕੋਈ ਗੱਲ ਨਹੀਂ ਸਾਨੂੰ ਦੱਸੀ ਹੈਗੀ ਵੀ ਕੀ ਹੁਣ ਅੱਗੇ ਕਾਰਵਾਈ ਹੋਊਗੀ ਜਾਂ ਨਹੀਂ, ਸਿਰਫ ਉਹਨਾਂ ਨੂੰ ਲੈ ਕੇ ਚਲੇ ਗਏ ਜੀ। ਅਸੀਂ ਸਾਹਮਣੇ ਰਹਿੰਦੇ ਨੇੜੇ ਹੀ।
ਅੱਗੇ ਵੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ?
ਸ਼ਿਕਾਇਤਾਂ ਬਹੁਤ ਨੇ ਜੀ। ਉਹਨਾਂ ਦੇ ਖੁਦ ਮੁਲਾਜ਼ਮ ਕਹਿੰਦੇ ਵੀ ਸਾਡਾ ਪਟਵਾਰੀ ਪੈਸੇ ਬਹੁਤ ਲੈਂਦਾ, ਸ਼ਰੇਆਮ ਹੀ ਲਈ ਜਾਂਦੇ ਨੇ। ਉਹਨਾਂ ਨੂੰ ਕਈ ਵਾਰੀ ਵਾਰਨਿੰਗ ਵੀ ਕਈਆਂ ਨੇ ਆਮ ਬੰਦਿਆਂ ਨੇ ਦਿੱਤੀ ਹੈ, ਪਰ ਪਟਵਾਰੀ ਸਾਹਿਬ ਦੇ ਸਿਰ ਵਿਜੀਲੈਂਸ ਵਾਲੇ ਲੈ ਗਏ ਆ ਜੀ।
ਵਿਜੀਲੈਂਸ ਲੈ ਗਏ? ਠੀਕ ਹੈ। ਕੋਈ ਹੋਰ ਵੀ ਉਹਦੇ ਕਰਿੰਦੇ ਆ ਜਾਂ ਇਕੱਲਾ ਪਟਵਾਰੀ ਹੈ?
ਨਹੀਂ, ਫਿਲਹਾਲ ਤਾਂ ਇਕੱਲੇ ਪਟਵਾਰੀ ਸਾਹਿਬ ਸੀ, ਇੱਕ ਉਹਨਾਂ ਦਾ ਬੰਦਾ ਸੀਗਾ, ਉਹ ਚਲੇ ਗਿਆ ਜੀ।
ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਰਿਸ਼ਵਤ ਖੋਰੀਆਂ ਦੇ ਉੱਤੇ ਨਕੇਲ ਕਸੀ ਜਾਵੇਗੀ, ਜਿਹਦੇ ਚੱਲਦੇ ਲਗਾਤਾਰ ਜਿਹੜੇ ਵੀ ਵਿਭਾਗ ਦੇ ਵਿੱਚ ਕੋਈ ਰਿਸ਼ਵਤ ਮੰਗਦਾ ਹੈ ਤਾਂ ਉਸ ਨੂੰ ਰੰਗੇ ਹੱਥੀਂ ਕਾਬੂ ਕੀਤਾ ਜਾ ਰਿਹਾ ਹੈ। Bureau report, Harf.